ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ 'ਚ ਭਰਪੂਰ ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰਦੇ ਹੋਵੋਗੇ।
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਜਿੱਥੇ ਵੀ ਰੱਖੇ ਖੁਸ਼ਬਾਸ਼ ਰੱਖੇ।
ਕਲਾ ਵਿੱਚ ਰੱਖੇ।
ਸਾਡੀਆਂ ਦੁਆਵਾਂ, ਪਿਆਰ ਮੁਹੱਬਤ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ ਤੇ ਇਦਾਂ ਹੀ ਹੱਸਦੇ ਵਸਦੇ ਰਹੋ।
ਬਿਲਕੁਲ।
ਬਿਲਕੁਲ ਜੀ, ਤੇ ਆਪਾਂ
ਤੇ ਮੈਂ ਵਾਂ ਤੁਹਾਡੇ ਨਾਲ ਇਕਰਾ ਆਬਦ।
ਬਿਲਕੁਲ ਜੀ, ਤੇ ਮੇਰੇ ਨਾਲ ਦੋ ਇਕਰਾ ਨੇ ਤੇ ਇੱਕ ਮੈਂ ਇਕੱਲੀ ਕਾਇਨਾਤ ਆ। ਬਾਕੀ ਮੇਰੇ ਵੀਵਰ ਜਾਣਦੇ ਹੋਣਗੇ, ਪਰ ਅਸੀਂ ਇਹ ਤੇ ਆਪਣਾ ਨਵਾਂ ਚੈਨਲ ਬਣਾਇਆ ਨਾ।
ਬਿਲਕੁਲ।
ਹਾਂਜੀ,
ਪਹਿਲਾ ਚੈਨਲ ਸਾਡਾ ਪੰਜਾਬੀ ਸੀ ਤੇ ਉਹਦੇ 'ਚ
ਹਾਂਜੀ।
ਬਿਲਕੁਲ।
ਸਾਡੇ ਵੀਵਰਸ ਨੂੰ ਸਾਡੇ ਨਾਮਾਂ ਦਾ ਪਤਾ ਸੀ। ਫਿਰ ਵੀ ਆਪਾਂ ਦੱਸਦੇ ਜਾਈਏ ਜੀ, ਤੇ ਮੈਂ ਵਾਂ ਕਾਇਨਾਤ ਤੇ ਮੇਰੇ ਨਾਲ ਇਕਰਾ ਆਬਦ
ਹਾਂਜੀ।
ਇਕਰਾ ਆਬਦ।
ਹੈ।
ਤੇ ਮੈਂ ਵਾਂ ਜੀ ਇਕਰਾ ਉਮੈਰ।
ਇਕਰਾ ਉਮੈਰ। ਤੇ
ਮੈਂ ਹੁਣ ਥੋੜਾ ਜਿਹਾ ਕਿਹਾ, ਮੈਂ ਕਿਹਾ ਇਕਰਾ ਆਬਦ ਹੁਣ ਬੋਲਿਆ ਕਰੇ, ਕਿਉਂਕਿ ਸਾਡੇ ਕਮੈਂਟ ਆਉਂਦੇ ਕਿ ਇਕਰਾ ਆਬਦ ਜ਼ਿਆਦਾ ਬੋਲਿਆ ਕਰੇ, ਇਸ ਲਈ ਮੈਂ ਕਿਹਾ ਸਟਾਰਟ ਲਿਆ ਕਰੇ ਇਕਰਾ ਆਬਦ, ਠੀਕ ਆ ਨਾ?
ਅੱਛੀ ਗੱਲ ਹੈ, ਜੋ ਸਾਡੇ ਵੀਵਰਸ ਨੂੰ ਬਿਹਤਰ ਲੱਗਦਾ ਸਾਡਾ ਵੀਵਰਸ ਦੱਸਿਆ ਕਰੇ, ਅਸੀਂ ਬਿਲਕੁਲ ਜੀ ਉਹਨਾਂ ਦੀ ਫਰਮਾਇਸ਼ ਪੂਰੀ ਕਰਿਆ ਕਰਾਂਗੇ।
ਹਾਂਜੀ, ਬਿਲਕੁਲ। ਸਾਨੂੰ ਤੇ ਇਹਨਾਂ ਦੇ ਸਪੋਰਟ ਚਾਹੀਦਾ ਨਾ ਆਪਣੇ ਭੈਣ ਭਰਾਵਾਂ ਦਾ, ਜਿੱਦਾਂ ਉਹ ਕਹਿਣਗੇ ਅਸੀਂ ਤਾਂ ਉਹੀ ਕਰਨਾ ਵਾ ਨਾ।
ਉਹਦਾ ਹੀ ਕਰਨਾ ਹੈ ਜੀ, ਬਿਲਕੁਲ।
ਹਾਂਜੀ। ਤੇ ਹੁਣ ਜਿੱਦਾਂ ਕਮੈਂਟ ਆਏ ਸੀਗਾ, ਆਪਾਂ ਨੇ ਕੱਲ ਵੇਖੀ ਸੀ ਮਨਦੀਪ ਕੌਰ ਦੀ ਆਪਾਂ ਵੀਡੀਓ ਨਾ, ਹੁਣ ਕੱਲ ਇੰਨੇ ਕਮੈਂਟ ਆਏ ਕਿ ਬੜੀ ਜ਼ਬਰਦਸਤ ਵੀਡੀਓ ਸੀ, ਹੋਰ ਤੁਸੀਂ ਰਿਐਕਟ ਕਰੋ ਇਹਨਾਂ ਦੀ ਵੀਡੀਓ ਦੇ ਉੱਤੇ, ਇਸ ਲਈ ਹੁਣ ਆਪਾਂ ਫਿਰ ਦੁਬਾਰਾ ਵੇਖਣ ਦੇ ਆ ਜੀ ਮਨਦੀਪ ਕੌਰ ਦੀ।
ਹਾਂਜੀ। ਅੱਜ ਆਪਾਂ ਫਿਰ ਮਨਦੀਪ ਕੌਰ ਦੀ ਵੀਡੀਓ ਦੇਖਣ ਜਾ ਰਹੇ ਹਾਂ ਨਾ।
ਬਿਲਕੁਲ।
ਅੱਛਾ ਯਾਰ, ਇਹ ਨਾ ਕਿ ਇਹ ਪੰਜਾਬੀ ਮਤਲਬ ਕਿ ਕਪਲ ਹੈ ਇੱਕ, ਲੇਕਿਨ ਇਹ ਦੇਖੋ ਕਿ ਇੰਨੀ ਏਜ ਵਾਈਜ਼ ਹੋ ਕੇ ਵੀ ਤੁਹਾਡੇ ਵਿੱਚ ਇੰਨੀ
ਹਾਂਜੀ।
ਹਾਂਜੀ।
ਹਾਂ, ਕਿੰਨੀ ਪਿਆਰ ਆ, ਅੰਡਰਸਟੈਂਡ ਆ, ਬਿਲਕੁਲ।
ਅੰਡਰਸਟੈਂਡਿੰਗ ਹੈ, ਇੰਨਾ ਤੁਹਾਡੇ 'ਚ ਪਿਆਰ ਹੈ ਕਿ ਤੁਸੀਂ ਇੱਕ ਦੂਸਰੇ ਨੂੰ ਸਮਝਣ ਡਏ ਹੋ, ਤੁਸੀਂ ਵੀਡੀਓਜ਼ ਬਣਾ
ਬਿਲਕੁਲ।
ਹਾਂਜੀ।
ਰਹੇ ਹੋ, ਤੁਸੀਂ ਜੋ ਵੀ ਕਰ ਰਹੇ ਹੋ ਆਪਣਾ ਕਮਾ ਰਹੇ ਹੋ, ਠੀਕ ਹੈ, ਤੁਸੀਂ ਕਿਸੇ ਦੇ ਮੁਹਤਾਜ ਨਹੀਂ ਹੋ।
ਬਿਲਕੁਲ, ਹਾਂਜੀ। ਜੇ ਕੋਈ ਗੱਲ ਕਰੇ ਵੀ ਨਾ, ਤੁਸੀਂ ਇਗਨੋਰ ਕਰ ਦਿਓ, ਕਿਉਂਕਿ ਲੋਕਾਂ ਦਾ ਕੰਮ ਆ ਗੱਲਾਂ ਕਰਨਾ।
ਬਿਲਕੁਲ।
ਕਈ ਕਈ ਲੋਕ ਕਹਿੰਦੇ ਹੋਣੇ, ਲੈ ਤੁਸੀਂ ਬੁੱਢੇ ਬਾਰੇ ਹੋ ਕੇ ਆਹ ਕਿਹੜਾ ਕੰਮ ਸ਼ੁਰੂ ਕੀਤਾ
ਹਾਂਜੀ, ਬਿਲਕੁਲ।
ਹਾਂਜੀ, ਬਿਲਕੁਲ।
ਹੁੰਦਾ ਹੋਇਆ ਵਾ, ਇਹ ਉਹ, ਹਨਾ, ਬਹੁਤ ਲੋਕ ਗੱਲਾਂ ਕਰਦੇ ਹੋਣੇ ਆ।
ਬਥੇਰੇ ਗੱਲਾਂ ਕਰਦੇ ਹੁੰਦੇ ਆ।
ਲੇਕਿਨ ਦੇਖਿਆ ਜਾਏ ਤੇ ਪਿਆਰ ਨਾ ਬੁੱਢਾ ਹੁੰਦਾ ਹੈ ਤੇ ਨਾ ਜਵਾਨ ਹੁੰਦਾ, ਪਿਆਰ ਪਿਆਰ ਹੀ ਹੁੰਦਾ।
ਹਾਂਜੀ, ਬਿਲਕੁਲ। ਹਾਲਾਂਕਿ ਜੇ ਦੇਖੋ ਤੇ ਐਸ ਉਮਰ ਚ ਆਣ ਕੇ ਪਿਆਰ ਜਿਹੜਾ ਨਾ ਡਬਲ ਟ੍ਰਿਪਲ ਹੋ ਜਾਂਦਾ ਵਾ।
ਹਾਂਜੀ, ਤੇ ਇਹ ਇਹਨਾਂ ਨੂੰ ਆਪਾਂ ਨੂੰ ਮਨਦੀਪ ਕੌਰ ਨੂੰ ਦੇਖ ਕੇ ਲੱਗਦਾ ਹੈ, ਬਿਹਤਰ ਲੱਗਦਾ ਹੈ ਕਿ ਵਾਕਈ ਯਾਰ ਪਿਆਰ ਦੀ ਕੋਈ ਉਮਰ ਨਹੀਂ ਹੁੰਦੀ ਹੈ, ਠੀਕ ਹੈ।
ਹਾਂਜੀ, ਬਿਲਕੁਲ।
ਤੁਸੀਂ ਜੀਵਨ ਸਾਥੀ ਤੁਹਾਡਾ ਚੰਗਾ ਹੋਏ ਨਾ ਤੇ ਤੁਹਾਡੀ ਸਾਰੀ ਜ਼ਿੰਦਗੀ ਚੰਗੀ ਗੁਜ਼ਰ ਸਕਦੀ ਹੈ।
ਹਾਂਜੀ, ਬਿਲਕੁਲ।
ਤੇ ਇਦਾਂ ਹੀ ਆਪਾਂ ਜੀ ਦੇਖਣ ਜਾ ਰਹੇ ਹਾਂ ਜੀ ਮਨਦੀਪ ਕੌਰ ਦੀ ਇੱਕ ਵਧੀਆ ਜੀ ਵੀਡੀਓ ਪੰਜਾਬੀ।
ਹਾਂਜੀ,
ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਮਨਦੀਪ ਕੌਰ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਕਾਮੇਡੀ ਹੁੰਦੀਆਂ ਨੇ, ਤੇ ਆਪਾਂ ਦੇਖਦੇ ਹਾਂ ਜੀ ਪਹਿਲੇ ਇਹ ਵੀਡੀਓ, ਇਹਦੇ ਵਿੱਚ ਉਹ ਕਿੰਨੀ ਕੁ ਕਾਮੇਡੀ ਕਰਦੇ ਨੇ।
ਬਿਲਕੁਲ। ਤੇ ਨੋਕ ਜੋਕ ਵੀ ਹੁੰਦੀ ਆ।
ਤੇ ਹਾਂਜੀ, ਤੇ ਜਿੱਦਾਂ ਕਿ ਪਿਛਲੀ ਵੀਡੀਓ ਦੇ ਵਿੱਚ ਉਹ ਕਹਿੰਦੀ ਸੀ ਮੈਂ ਲਾਲ ਜੋੜਾ ਹੀ ਪਾਣਾ ਹੈ, ਫਿਰ ਲਾਲ ਜੋੜੇ ਦੇ ਪਿੱਛੇ ਉਹਨੂੰ ਹੋਰ ਸ਼ਾਪਿੰਗ ਕਰਾਉਣੀ ਪਈ ਹੈ।
ਹਾਂ।
ਹਾਂਜੀ।
ਤੇ ਅੱਜ ਵੇਖਦੇ ਹਾਂ ਉਹ ਕੀ ਫਰਮਾਇਸ਼ ਆਪਣੀ ਰੱਖਦੀ ਹੈ, ਤੇ ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਫਿਰ ਬਾਕੀ ਗੱਲਾਂ ਕਰਦੇ ਹਾਂ ਜੀ।
ਹਾਂਜੀ, ਬਿਲਕੁਲ।
Let's get start.
start.
ਹਾਏ ਹਾਏ, ਅੱਤ ਦੀ ਗਰਮੀ ਹੈ, ਤਪਾਇਆ ਪਿਆ ਰੱਬ ਨੇ, ਪਤਾ ਨਹੀਂ ਕਦੋਂ ਦੁਬਾਰਾ ਠੰਡ ਆਊਗੀ।
ਦੁਬਾਰਾ ਠੰਡ ਆਊਗੀ।
ਨੀ ਮਨਦੀਪ, ਠੰਡਾ ਠੰਡਾ ਪਾਣੀ ਲੈ ਕੇ ਆ ਮੇਰੇ ਵਾਸਤੇ ਫਰਿੱਜ ਦਾ।
ਲਿਆਉਣੀ ਆ ਮੰਮੀ ਜੀ।
ਉਹ ਕੀ ਹੋ ਗਿਆ? ਹਲੇ ਹੀ ਗਰਮੀ ਗਰਮੀ ਕਰੀ ਜਾਂਦੀ ਆ, ਹਲੇ ਤਾਂ ਅਪ੍ਰੈਲ ਦਾ ਮਹੀਨਾ ਸ਼ੁਰੂ ਹੋਇਆ।
ਹਾਂ।
ਉਹ ਅੱਤ ਦੀ ਗਰਮੀ ਤਾਂ ਹਲੇ ਅੱਗੇ ਪੈਣੀ ਆ, ਤੂੰ ਹੁਣੇ ਹੀ ਹਾਏ ਹਾਏ ਕਰਨ ਲੱਗ ਗਈ।
ਉਹ ਮੈਂ ਕੀ ਕਰਾਂ, ਰੱਬ ਨੇ ਤਾਂ ਹੁਣੀ ਜੂਨ ਜੁਲਾਈ ਬਣਾ ਰੱਖੀ ਹੈ। ਜੂਨ ਜੁਲਾਈ ਤਾਂ ਪਤਾ ਨਹੀਂ ਕੀ ਹਾਲ ਹੋਊ। ਦੇਖ ਕਿੰਨੀ ਚਿਪ ਚਿਪ ਹੋਈ ਪਈ ਹੈ।
ਹਾਂ।
Chip chip.
ਆ ਲਓ ਮੰਮੀ ਜੀ ਪਾਣੀ।
ਨੀ ਬਰਫ਼ ਤਾਂ ਪਾ ਦੇ ਚੰਗੀ ਤਰ੍ਹਾਂ।
ਹਾਂਜੀ ਮੰਮੀ ਜੀ।
ਹਾਏ ਹਾਏ, ਠੰਡਾ ਠੰਡਾ ਪਾਣੀ ਪੀ ਕੇ ਤਾਂ ਨਾ ਮਜ਼ਾ ਹੀ ਆ ਗਿਆ, ਠੰਡ ਹੀ ਪੈ ਗਈ ਅੰਦਰ।
ਹਾਏ ਹਾਏ ਹਾਏ।
ਉਹ ਭਾਈ, ਇਹਨੂੰ ਬਰਫ ਵਾਲਾ ਪਾਣੀ ਨਾ ਲਿਆ ਕੇ ਦਿਆ ਕਰ, ਗਲਾ ਬਿਠਾ ਕੇ ਬਹਿ ਜੂਗੀ ਕਿਸੇ ਦਿਨ ਆਪਣਾ।
ਠੀਕ ਆ ਪਾਪਾ ਜੀ, ਅੱਗੇ ਤੋਂ ਨਹੀਂ ਲਿਆ ਕੇ ਦਿੰਦੀ।
ਕਿੰਨੀ ਫਿਕਰ ਹੈ।
ਹਾਂ
ਨਾ ਕੀ ਠੀਕ ਹੈ ਪਾਪਾ ਜੀ? ਨਾਲੇ ਤੂੰ ਹਰ ਟਾਈਮ ਟੋਕਾ ਟਾਕੀ ਕਿਉਂ ਕਰਦੇ ਰਹਿੰਦਾ? ਟੋਕਣ ਦੀ ਮਸ਼ੀਨ। ਮੇਰਾ ਜਦੋਂ ਜੀ ਕਰੂ ਮੈਂ ਬਰਫ ਵਾਲਾ ਪੀਊਂ, ਜਦੋਂ ਮੇਰਾ ਜੀ ਕਰੂ ਮੈਂ ਨਾਰਮਲ ਪਾਣੀ ਪੀਊਂ, ਤੂੰ ਵਿੱਚ ਕੌਣ ਹੁੰਨਾ ਟੋਕਣ ਵਾਲਾ?
ਹਾਂ। ਓਏ।
ਉਹ ਤੇਰਾ ਘਰ ਵਾਲਾ, ਜਦੋਂ ਤੂੰ ਬੂਥਾ ਅੱਡ ਕੇ ਪੈ ਜਾਂਦੀ ਆ, ਉਦੋਂ ਮੈਨੂੰ ਯਾਦ ਕਰਦੀ ਆ ਨਾ, ਜਦ ਤਾਂ ਮੈਨੂੰ ਐ ਹੋ ਗਿਆ ਜੀ, ਮੇਰਾ ਐ ਦੁਖਦਾ ਜੀ, ਫਿਰ ਕਿਉਂ
ਹਾਂਜੀ।
ਹਾਂ।
ਕਹਿੰਦੀ ਹੁੰਦੀ ਆ ਮੈਨੂੰ?
ਹਾਂ
ਨਾ ਜੇ 150 ਦੀ ਦਵਾਈ ਦਵਾ ਵੀ ਲਿਆਉਣਾ ਕਿ ਫਾਹਾ ਆ ਗਿਆ ਤੈਨੂੰ? ਤੂੰ ਵਿਆਹ ਕੇ ਲਿਆਇਆ ਮੈਨੂੰ, ਤੇਰਾ ਫਰਜ਼ ਹੈ ਇਹ।
ਹਾਂ
ਅੱਛਾ, ਜੇ ਦਵਾਈ ਦਵਾਉਣਾ ਮੇਰਾ ਫਰਜ਼ ਹੈ ਨਾ, ਤੇ ਗਲਤ ਕੰਮ ਤੋਂ ਰੋਕਣਾ ਵੀ ਮੇਰਾ ਫਰਜ਼ ਹੈ।
ਹਾਂਜੀ।
ਉਹ ਜੇ ਤੂੰ ਫਰਜ਼ਾਂ ਦੀ ਗੱਲ ਨਾ ਛੇੜ ਨਾ ਮੇਰੇ ਮੂਹਰੇ ਤਾਂ ਹੀ ਤੇਰੇ ਵਾਸਤੇ ਚੰਗਾ ਹੈ।
ਹਾਂ।
ਉਹ ਜੇ ਮੈਂ ਬੋਲਣ ਲੱਗ ਗਈ ਨਾ, ਫਿਰ ਤੈਨੂੰ ਬੋਲਣ ਨੂੰ ਗੱਲ ਨਹੀਂ ਸੀ ਆਊਗੀ ਕੋਈ।
ਉਹ ਭਾਈ, ਤੂੰ ਪਹਿਲਾਂ ਇਹ ਤੋਂ ਗਲਾਸ ਫੜ ਤੇ ਰਸੋਈ 'ਚ ਜਾ ਕੇ ਆਪਣਾ ਕੰਮ ਕਰ, ਹੋਰ ਨਾ ਇਹ ਕਿਤੇ ਮੇਰੇ ਮੂੰਹ ਤੇ ਗਲਾਸ ਮਾਰੇ।
ਨਾ ਮੈਂ ਪਾਗਲ ਆ ਜਿਹੜੀ ਤੇਰੇ ਮੂੰਹ ਤੇ ਗਲਾਸ ਮਾਰੂੰਗੀ?
ਉਹ ਜੇ ਹੈਗੀ ਐ ਤਾਂ ਹੀ ਤਾਂ ਕਹੀ ਜਾਂਦਾ ਨੂੰਹ ਨੂੰ ਕਿ ਗਲਾਸ ਲੈ ਜਾ।
अब देख तू, अब तू गया बेटा।
ਤੈਨੂੰ ਤਾਂ ਨਾ ਮੈਂ ਦੱਸਦੀ ਹਾਂ।
ਉਹ ਮੰਮੀ ਜੀ, ਗਲਾਸ ਪਹਿਲਾਂ ਮੈਨੂੰ ਦੇ ਦਿਓ।
ਵੀ ਗਲਾਸ ਫੜ ਲਿਆ।
मौत को छू के टक से वापस आ सकता हूँ।
ਹਾਏ।
ਬਾਅਦ ਚ ਦੱਸ ਲਿਓ ਪਾਪਾ ਜੀ ਨੂੰ।
ਲੈ ਫੜ ਗਲਾਸ, ਦਫਾ ਹੋ ਜਾ ਇੱਥੋਂ।
ਓਏ।
ਸ਼ੁਕਰ ਆ ਬਚ ਗਈ। ਗਲਾਸ ਦਾ ਕੀ ਪਤਾ ਸੀ, ਮੇਰੇ ਵੀ ਤਾਂ ਬੁੜਕ ਕੇ ਲੱਗ ਸਕਦਾ ਸੀ।
ਨਾ ਤੂੰ ਮੂਹਰੇ ਮੈਨੂੰ ਪਾਗਲ ਕਹਿ ਕੇ ਮੇਰੀ ਬੇਇੱਜ਼ਤੀ ਕਰਨੀ ਜ਼ਰੂਰੀ ਸੀ?
ਉਹ ਫਿਰ ਤੂੰ ਵੀ ਤਾਂ ਉਹਦੇ ਅੱਗੇ ਮੈਨੂੰ ਟੋਕਾ ਟਾਕੀ ਦੀ ਮਸ਼ੀਨ ਦੱਸਦੀ ਸੀ। ਮੈਂ ਤਾਂ ਕਹਿਣਾ ਜਿਹੜਾ ਕੁਛ ਤੇਰੇ ਫਾਇਦੇ ਵਾਸਤੇ ਕਹਿਣਾ।
ਹਾਏ ਹਾਏ।
ਨਾ ਫਿਰ ਤੂੰ ਵੱਡਾ ਗਿਆਨੀ ਹੋ ਗਿਆ ਹੈ, ਜਿਹੜੀ ਗੱਲ ਤੂੰ ਕਹੇਗਾ ਉਹੀ ਸਹੀ ਹੋਊਗੀ? ਉਹ ਕਿਸੇ ਟਾਈਮ ਬੰਦਾ ਗਲਤ ਵੀ ਤਾਂ ਹੋ ਸਕਦਾ ਹੈ।
ਬਸ ਆਹੀ ਤਾਂ ਗੱਲ ਹੈ, ਤੇਰੇ ਤਾਂ ਅੱਗ ਲੱਗੀ ਰਹਿੰਦੀ ਹੈ ਮੈਨੂੰ ਗਲਤ ਸਾਬਤ ਕਰਨ ਦੀ।
ਹਾਂ।
ਉਹ ਗਲਤ ਨੂੰ ਗਲਤ ਸਾਬਤ ਕਰਨ ਦੀ ਕੀ ਲੋੜ ਹੈ? ਤੂੰ ਹੈ ਹੀ ਗਲਤ।
ਉਹ ਹੁਣ ਤੂੰ ਜ਼ਿਆਦਾ ਹੀ ਵੱਧ ਰਹੀ ਹੈ, ਮੇਰੇ ਨਾਲ ਤਮੀਜ਼ ਨਾਲ ਗੱਲ ਕਰ, ਨਹੀਂ ਤਾਂ।
ਕੁਛ ਨਹੀਂ ਕੁੜੀ, ਇੱਥੇ ਹੀ ਚੁੱਪ ਹੋ ਜਾ, ਜੇ ਬੁੜਾ ਵਿਗੜ ਗਿਆ ਨਾ ਸੂਤ ਵੀ ਨਹੀਂ ਆਉਣਾ। ਗੁੱਸੇ ਕਾਹਤੋਂ ਹੁੰਦੇ ਹੋ? ਤੁਹਾਨੂੰ ਪਤਾ ਤਾਂ ਹੈ ਮੈਂ ਕਦੇ ਕਦੇ ਹਾਸੀ ਮਜ਼ਾਕ ਕਰ ਲੈਂਦੀ ਹਾਂ ਤੁਹਾਡੇ ਨਾਲ। ਨਾ ਇਹਦਾ ਮਤਲਬ ਐ ਥੋੜ੍ਹਾ ਵੀ ਮੈਂ ਤੁਹਾਡੀ ਇੱਜ਼ਤ ਨਹੀਂ ਕਰਦੀ ਜਾਂ ਤੁਹਾਡਾ ਕਹਿਣਾ ਨਹੀਂ ਮੰਨਦੀ।
ਉਹ ਹੁਣ ਆਈ ਊਠਣੀ ਪਹਾੜ ਨੀਚੇ, ਇੱਕ ਦਹਾੜ ਨਾਲ ਹੀ ਚੁੱਪ ਹੋ ਗਈ।
ਨਾ ਕੀ ਹੋ ਗਿਆ? ਮੇਰੀ ਤਾਰੀਫ ਦੇ ਵਿੱਚ ਕੁਝ ਸੋਚ ਰਹੇ ਸੀ ਤੁਸੀਂ?
ਹਾਂ, ਤੂੰ ਗੁੱਸੇ 'ਚ ਵੀ ਨਾ ਬਹੁਤ ਪਿਆਰੀ ਲੱਗਦੀ ਹੈ।
ਕੀ?
ਆਏ ਹਾਏ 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 ਹਾਏ।
ਸ਼ਾਬਾਸ਼ ਬੇਟਾ।
ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ
ਸ਼ਾਬਾਸ਼ ਬੇਟਾ।
ਜੀ।
ਜੀ।
ਫਿਰ ਕਿੱਦਾਂ ਲੱਗੀ ਜੀ ਸਾਡੀ ਕਾਮੇਡੀ? ਪਸੰਦ ਆਈ ਨਾ? ਤੇ ਜੇ ਪਸੰਦ ਆਈ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਵੀ ਦੱਸਿਓ ਤੇ ਪੇਜ ਨੂੰ ਫੋਲੋ ਵੀ ਕਰਿਓ ਜੀ।
ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਿਲਕੁਲ ਜੀ ਬਿਲਕੁਲ, ਵਾਕਈ ਯਾਰ ਬੜੀ ਪਸੰਦ ਆਈ, ਬੜੀ ਵਧੀਆ ਲੱਗੀ ਹੈ ਇਹਨਾਂ ਦੀ ਕਾਮੇਡੀ,
ਕਮਾਲ, ਵਧੀਆ ਵੈਸੇ ਨਾ, ਮਜ਼ਾ ਆ ਗਿਆ
ਮਜ਼ਾ ਆ ਗਿਆ।
ਮਜ਼ਾ ਆ ਗਿਆ ਵੇਖ ਕੇ।
ਅੱਛਾ ਫਿਰ ਦੇਖ ਲਾ, ਬੁੜੀ ਬੋਲੀ ਜਾਂਦੀ ਸੀ, ਬੋਲੀ ਜਾਂਦੀ ਸੀ, ਬਾਬੇ ਨੇ ਇੱਕੋ ਵਾਰ ਇਦਾਂ ਕੀਤਾ ਤਾਂ ਉਹ ਚੁੱਪ ਕਰ ਗਈ।
ਵਾਕਈ। ਫੇਰ ਕਿੱਦਾਂ ਸਿੱਧੀ ਹੋਈ ਹੈ।
ਨਹੀਂ, ਫਿਰ ਕਹਿੰਦੀ ਯਾਰ ਮੈਨੂੰ ਸ਼ੋਪਿੰਗ ਵੀ ਕਰਾਣੀ ਹੈ ਅਜੇ।
ਸਿੱਧੀ ਹੋ ਗਈ। ਹਾਂ।
ਬਾਬੇ ਨੂੰ ਉਹਦੀ ਲਾਲਚ ਤੇ ਬੁੱਢੀ ਨੂੰ ਉਹਦੀ ਲਾਲਚ ਹੈ।
ਹਾਂ, ਕਹਿੰਦੀ ਮੈਂ ਤੇ ਮਜ਼ਾਕ ਕਰਦੀ ਸੀ।
ਮੇਰੀਆਂ ਅੱਛਾ ਮੁੱਛਾਂ ਨੂੰ ਕਿਵੇਂ ਤਾ ਦੇਣ ਡਿਆ ਸੀ, ਆਪਣੀਆਂ ਮੁੱਛਾਂ
ਤਾਂ ਦੇਣ ਡਿਆ ਸੀ।
ਹਾਂ,
ਨੂੰ ਹੈ ਤਾ ਦੇ ਕੇ।
ਕਹਿੰਦੀ ਮੈਂ ਤਾਂ ਤੁਹਾਡੇ ਨਾਲ ਮਜ਼ਾਕ ਕਰਨ ਡਈ ਸੀ।
ਕਹਿੰਦਾ ਹੁਣ ਆਈ ਊਂਠਣੀ ਹੈ ਪਹਾੜ ਕੇ ਨੀਚੇ। ਕਮਾਲ ਦੀ ਵੀਡੀਓ ਵੈਸੇ। ਅੱਛਾ, ਉਹਨੇ ਸ਼ੁਕਰ ਆ ਫੜ ਲਿਆ ਗਲਾਸ, ਨਹੀਂ ਤੇ ਵੱਜ ਜਾਣਾ ਸੀਗਾ।
ਨਹੀਂ ਨਹੀਂ, ਜਦੋਂ ਉਹਨੇ ਕਿਹਾ ਨਾ ਕਿ ਤੂੰ ਗੁੱਸੇ ਦੇ ਵਿੱਚ ਹੋਰ ਵੀ ਜ਼ਿਆਦਾ ਸੋਹਣੀ ਲੱਗਦੀ ਆਂ, ਉਹਨੂੰ ਸ਼ਰਮ ਆ ਗਈ।
ਹਾਂ, ਸ਼ਰਮ ਆ ਗਈ ਉਹਨੂੰ।
ਅੱਛਾ, ਸ਼ਰਮਾਂਦੀ ਮਨਦੀਪ ਕੌਰ ਕਿੱਡੀ ਸੋਹਣੀ ਲੱਗੀ ਹੈ ਨਾ ਵੈਸੇ, ਬੜੀ ਜ਼ਬਰਦਸਤ ਵੀਡੀਓ ਸੀਗੀ।
ਹਾਂਜੀ। ਅੱਛਾ, ਇਹ ਜਿਹੜੀ ਨੋਕ ਟੋਕ ਹੈ ਨਾ, ਇਹ ਸਿਰਫ ਇਸ ਉਮਰ 'ਚ ਜਾ ਕੇ ਨਹੀਂ ਹੁੰਦੀ ਹੈ।
ਹਾਂਜੀ।
ਇਹ ਜਿਹੜੇ ਮਤਲਬ ਕਿ ਸ਼ਾਦੀਸ਼ੁਦਾ ਕਪਲਸ ਹੋਣ ਨਾ, ਤੇ ਉਹਨਾਂ ਵਿੱਚ ਮੋਸਟਲੀ ਪਿਆਰ ਦੇ ਨਾਲ ਇਹ ਨੋਕ ਟੋਕ ਨੋਕ ਟੋਕ।
ਹਾਂਜੀ, ਉਹੀ ਮੈਂ ਅੱਗੇ ਵੀਡੀਓ ਦੇਖੀ ਨਾ ਤੇ ਉਹ ਦੱਸਣ ਦੀ ਸੀ, ਮੈਂ ਕਿਹਾ ਸਾਡੀ ਵੀ ਇੱਦਾਂ ਦਿਨ ਰਾਤ ਸਾਡੀ ਨੋਕ ਟੋਕ ਚੱਲਦੀ ਹੀ ਰਹਿੰਦੀ ਆ, ਮੈਂ ਕਿਹਾ।
ਹਾਂਜੀ, ਉਹੀ ਨਾ, ਏਦਾਂ ਆਪਸ ਦੇ ਵਿੱਚ ਨੋਕ ਟੋਕ ਹੁੰਦੀ ਰਹਿੰਦੀ ਹੈ।
ਨਹੀਂ ਤੇ ਕਹਿੰਦੀ ਜਲਦੀ ਜਲਦੀ ਸਰਦੀ ਆ ਜਾਏ, ਬਹੁਤ ਗਰਮੀ ਆ।
ਹਾਂਜੀ।
ਕਹਿੰਦਾ ਹਲੇ ਤੇ
ਹਜੇ
ਹਾਂ, ਮੈਂ ਤਾਂ
ਗਰਮੀ ਆਈ
ਅਪ੍ਰੈਲ ਦਾ
ਕਹਿੰਦੀ ਚਿਪ ਚਿਪ
ਨਹੀਂ।
ਮਹੀਨਾ ਵਾ।
ਕਰਨ ਡਈ ਆ, ਕਹਿੰਦੀ ਇੰਨੀ ਗਰਮੀ ਮੈਨੂੰ ਲੱਗਣ ਡਈ ਹੈ, ਚਿਪ ਚਿਪ ਮੈਂ
ਹਾਂ, ਬਿਲਕੁਲ।
ਆਏ ਹਾਏ, ਕਿੰਨੀ
ਕਰਨ ਡਈ ਆ।
ਕਹਿੰਦਾ ਹਜੇ ਤੇ ਇੰਨੀ ਗਰਮੀ ਆਈ ਨਹੀਂ ਤੇ ਤੂੰ ਹੁਣੀ ਗਰਮੀ ਗਰਮੀ
ਜ਼ਬਰਦਸਤ ਜੋੜੀ ਹੈ ਵੈਸੇ ਹੈ।
ਹਾਂ,
ਕਰਨ ਡਈ ਆਂ।
ਲੇਕਿਨ
ਅੱਛਾ, ਵਾਕਈ ਆਪਣੇ ਵੀ ਇਦਾਂ ਹੀ ਆ ਹਨਾ, ਅਜੇ ਅਪ੍ਰੈਲ ਮਈ ਸ਼ੁਰੂ ਹੋਇਆ ਕਿੰਨੀ ਗਰਮੀ ਆ ਗਈ ਆ, ਤੇ ਗਾਂਹ ਮੈਂ ਕਿਹਾ
ਹਾਂਜੀ, ਬਹੁਤ ਗਰਮੀ ਆ।
ਵਾਕਈ ਯਾਰ ਬਹੁਤ ਜ਼ਿਆਦਾ ਗਰਮੀ, ਹਜੇ ਬਹੁਤ ਜ਼ਿਆਦਾ।
ਜੂਨ ਜੁਲਾਈ ਚ ਕੀ ਬਣਨਾ ਵਾ। ਵੈਸੇ ਸਹੀ ਆ, ਇਹਨਾਂ ਦੇ ਵੀ ਕਹਿੰਦੇ ਪਏ ਹਨਾ, ਆਪਣੇ ਵੀ ਤੇ ਇਦਾਂ ਹੀ ਆ, ਅਪ੍ਰੈਲ
ਹਾਂਜੀ।
ਕਹਿੰਦਾ ਨੋ ਨੋ ਕਿ ਪਤਾ ਨਹੀਂ ਹੁਣ ਉਹਦੀ ਧੀ ਆ ਤੇ ਪਾਣੀ ਲੈ
ਵਿੱਚ ਹੀ ਇੰਨੀ ਗਰਮੀ ਆ ਗਈ।
ਨੂੰਹ ਹੈ।
ਕੇ ਆਈ ਤੇ ਕਹਿੰਦਾ ਹੀ ਬਰਫ਼ ਪਾਈ ਹੈ, ਤੇ ਬਾਬਾ ਉਹਨੂੰ ਕਿੱਦਾਂ ਕਹਿੰਦਾ ਸੀ ਬਰਫ਼ ਨਾ ਇਹਨੂੰ ਦਿਆ ਕਰ।
ਹਾਂ, ਕਹਿੰਦਾ ਇਹਨੂੰ ਬਰਫ਼ ਵਾਲਾ ਪਾਣੀ ਨਾ ਦਿਆ ਕਰ, ਇਹਦਾ ਗਲਾ ਬਹਿ ਜਾਣਾ, ਇਹਦਾ
ਹਾਂ,
ਹਾਂਜੀ, ਗਲਾ ਬਹਿ ਜਾਣਾ।
ਗਲਾ ਬਹਿ ਜਾ।
ਕਹਿਣਾ ਫਿਰ ਤੂੰ ਹੀ ਕਹਿਣਾ ਵਾ।
ਮੇਰੀ ਮਰਜ਼ੀ, ਕਹਿੰਦੀ ਮੈਂ, ਤੂੰ ਕੌਣ ਹੁੰਦਾ ਹੈ ਮੈਨੂੰ ਡੱਕਣ
ਹਾਂ,
ਹਾਂ, ਰੋਕਣ ਮੈਂ ਤੇਰਾ, ਹਾਂ, ਉਹ ਕਹਿੰਦਾ ਮੈਂ ਤੇਰਾ ਬੰਦਾ।
ਵਾਲਾ, ਮੈਂ ਠੰਡਾ ਪਾਣੀ ਪੀਵਾਂ, ਮੈਂ ਨਾਰਮਲ ਪਾਣੀ ਪੀਵਾਂ। ਕਹਿੰਦੀ
ਕਹਿਣਾ ਫਿਰ ਤੂੰ ਹੀ ਕਹਿਣਾ ਵਾ, ਮੇਰਾ ਹਾਏ ਮੇਰਾ ਸਿਰ ਦੁਖਦਾ, ਮੇਰੀ ਬਾਂਹ ਦੁਖਦੀ, ਮੇਰਾ ਹਾਏ ਇੱਥੇ ਦਰਦ ਹੁੰਦਾ।
ਹਾਂਜੀ, ਵੈਸੇ ਇਹ ਤੇ ਬੰਦਿਆਂ ਦੀ ਗੱਲ ਤਾਂ ਸਹੀ ਆ।
ਹਾਂ।
ਅੱਛਾ ਯਾਰ, ਬੁੱਢੀ ਥੋੜੀ ਜਿਹੀ ਵੀ ਬਿਮਾਰ ਹੋ ਜਾਏ ਨਾ, ਸਭ ਤੋਂ ਪਹਿਲੇ ਹਾਏ ਜਾਨ, ਜੋ ਵੀ ਕਹਿੰਦੀ ਜਾਨ ਜਾਨੂ ਸੋਨੂ ਮੋਨੂ ਜੋ ਵੀ ਹੈ, ਸਭ ਤੋਂ ਪਹਿਲੇ ਨਾਂ ਉਹਦਾ ਹੀ ਲੈਣਾ ਹੁੰਦਾ ਹੈ।
ਹਾਂਜੀ। ਹਾਂਜੀ।
ਹਾਂ। ਅੱਛਾ।
ਹਾਂ,
ਅੱਛਾ, ਮੈਂ ਦਿੰਦੀ ਬੈਠ ਤੇ ਦੇਖ ਲਾ ਫਿਰ ਬਾਅਦ ਚ ਨਾ ਸਭ ਤੋਂ ਪਹਿਲੇ ਹੁੰਦੀ ਆ ਕਿ ਬੰਦਾ ਮੇਰੇ ਕੋਲ ਆਵੇ, ਪਹਿਲੇ ਉਹ ਮੇਰਾ ਹਾਲ ਚਾਲ ਪੁੱਛੇ, ਉਹ ਸਾਰਾ ਕੁਝ ਕਰੇ ਨਾ, ਫਿਰ
ਤੇ ਹਾਂਜੀ,
ਹਾਂਜੀ।
ਕਿੰਨਾ ਅੱਛਾ ਲੱਗਦਾ ਜਦੋਂ ਬੰਦਾ ਏਦਾਂ ਕਰਦਾ, ਕੇਅਰ ਕਰਦਾ।
ਕਹਿੰਦੀ ਇਹ ਤੇ ਤੇਰਾ ਫਰਜ਼ ਹੈ ਤੂੰ ਮੈਨੂੰ ਲਿਆ ਕੇ, ਕਹਿੰਦਾ ਜੇ ਉਹ ਮੇਰਾ ਫਰਜ਼ ਹੈ ਤੇ ਤੈਨੂੰ ਰੋਕ ਟੋਕ ਅੱਛੀ ਬੁਰੀ ਗੱਲ ਤੋਂ ਰੋਕਣਾ ਵੀ ਮੇਰਾ ਫਰਜ਼ ਹੈ, ਮੈਂ ਤੇਰਾ ਬੰਦਾ ਵਾਂ, ਉਹ ਵੀ ਮੇਰਾ ਹੀ ਫਰਜ਼ ਹੈ।
ਹਾਂ। ਹਾਂ, ਉਹ ਵੀ ਮੇਰਾ ਫਰਜ਼ ਆ ਵਾ। ਅੱਛਾ, ਇਹ ਗੱਲ ਹੈ ਵੈਸੇ, ਬੁੱਢੀਆਂ ਨੂੰ ਆਪਣੇ ਫਰਜ਼ ਬੜੇ ਯਾਦ ਰਹਿੰਦੇ ਆ, ਬੰਦਿਆਂ ਦੇ ਫਰਜ਼ ਨਹੀਂ ਯਾਦ ਰਹਿੰਦੇ।
ਅੱਛਾ, ਬੰਦਾ ਦਾ ਇੱਕ ਫਰਜ਼ ਪੂਰਾ ਕਰਕੇ ਇਹ ਹੁੰਦਾ ਹੈ, ਅਸੀਂ ਆਪਣਾ ਫਰਜ਼ ਪੂਰਾ ਕਰ ਦਿੱਤਾ ਹੈ।
ਹਾਂ।
ਤੁਸੀਂ ਤੁਹਾਡਾ ਕੰਮ ਹੈ, ਹੁਣ ਤੁਸੀਂ ਆਪਣਾ ਫਰਜ਼ ਪੂਰਾ ਕਰੋ ਜਾਂ ਨਾ ਕਰੋ, ਇਹ ਤੁਹਾਡੀ ਸਿਰਦਰਦ ਹੈ।
ਹਾਂਜੀ।
ਹਾਂ, ਵਾਕਈ।
ਲੇਕਿਨ ਯਕੀਨ ਕਰੋ, ਇਹ ਜਿਹੜੀ ਨਿੱਕੀ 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 ਨੋਕ ਟੋਕ ਹੁੰਦੀ ਹੈ ਨਾ, ਇਹ ਪਿਆਰ ਹੋਰ ਜ਼ਿਆਦਾ ਵਧਾਉਂਦੀ ਹੁੰਦੀ ਹੈ।
ਹਾਂਜੀ।
ਇਹਨੂੰ ਅਸੀਂ ਲੜਾਈ ਝਗੜੇ ਦਾ ਨਾਂ ਨਹੀਂ ਦੇ ਸਕਦੇ। ਇਹਨੂੰ ਅਸੀਂ ਇਹ ਆਖ ਸਕਦੇ ਹਾਂ ਕਿ ਇਹਦੇ ਨਾਲ ਨਾਲ ਮਤਲਬ
ਹਾਂਜੀ। ਅੱਛਾ, ਇਹ ਵੈਸੇ ਜ਼ਿੰਦਗੀ ਵੀ ਬੇਕਾਰ ਆ, ਇਹ ਨੋਕ ਟੋਕ ਨਾ ਹੋਵੇ ਨਾ ਤੇ ਜ਼ਿੰਦਗੀ
ਹਾਂਜੀ,
ਹਾਂਜੀ,
ਵੈਸੇ ਬੇਕਾਰ ਹੈ ਮੀਆਂ ਬੀਵੀ ਦੀ, ਹਨਾ?
ਬੇਕਾਰ ਹੁੰਦੀ ਹੈ ਜੀ।
ਇਹ ਵੈਸੇ ਆਪਸ 'ਚ ਹੁੰਦਾ ਰਵੇ ਨਾ।
ਨਹੀਂ, ਉਹਨੇ ਬਾਬੇ ਨੇ ਕਿਹਾ ਨਾ, ਕਹਿੰਦੇ ਤੇ ਕੋ ਪਾਣੀ ਦਾ ਗਲਾਸ ਪਕੜ ਲਓ, ਇਹਨਾਂ ਮੇਰੇ ਮਾਰ ਦੇਵੇ, ਤੇ ਉਹਨੇ ਉਹ ਸੱਚੀ ਮਾਰਨ ਲੱਗੀ ਸੀਗੀ।
ਅੱਛਾ, ਨੋ ਕਹਿੰਦੀ ਸ਼ੁਕਰ ਆ ਮੈਂ ਫੜ ਲੈਣਾ, ਹੋਏ ਮੇਰੇ ਵੱਜ ਜਾਂਦਾ।
ਉਹਨੇ ਸੱਚੀ ਫੜ, ਕਹਿੰਦੀ ਕਿਤੇ ਮੈਂ ਫੜਨ ਲੱਗੀ ਸੀ ਮੇਰੇ ਵੱਜ ਜਾਂਦਾ ਤੇ ਫੇਰ।
ਹਾਂ, ਉਹਦੇ ਵੱਜ ਕੇ ਕਹਿੰਦੇ ਕਿਤੇ ਮੇਰੀ ਨਾ ਵੱਜ ਜਾਂਦਾ।
ਅੱਛਾ, ਵੈਸੇ ਬੰਦੇ ਨੋਕ ਟੋਕ ਕਰਨੀ ਹੈ ਨਾ, ਇਹ ਵੈਸੇ ਵਾਕਈ ਸਹੀ ਕਰਦੇ ਆ ਜੋ ਵੀ ਕਰਦੇ ਆ, ਹਨਾ?
ਹਾਂਜੀ।
ਆਪਣੇ ਵੈਸੇ ਭਲਾਈ ਵਾਸਤੇ ਨੋਕ ਟੋਕ ਕਰਦੇ ਆ। ਹੁਣ ਕਹਿੰਦੇ ਨੋਕ ਟੋਕ ਕਰਨ ਵਾਲੇ ਕੀ ਦਾ ਨਹੀਂ, ਕੀ ਕਹਿੰਦੀ ਸੀ, ਮਸ਼ੀਨ, ਨੋਕ ਟੋਕ ਕਰਨ ਵਾਲੀ ਮਸ਼ੀਨ।
ਹਾਂ, ਕਹਿੰਦਾ ਤੇਰਾ ਤੇ ਤੂੰ ਤੇ ਵੈਸੇ ਹੀ ਨੋਕ ਟੋਕ ਕਰਨ ਵਾਲੀ ਮਸ਼ੀਨ ਹੈ। ਵਧੀਆ ਲੱਗਾ ਯਾਰ ਇਹਨਾਂ ਦੀ ਵੀਡੀਓ ਦੇਖ ਕੇ।
ਹਾਂਜੀ, ਬਿਲਕੁਲ।
ਅੱਜ ਆਪਾਂ ਨੇ ਦੂਸਰੀ ਵਾਰੀ ਦੇਖੀ ਹੈ ਮਨਦੀਪ ਕੌਰ ਦੀ ਵੀਡੀਓ, ਲੇਕਿਨ ਯਕੀਨ ਕਰੋ ਮਜ਼ਾ ਆਇਆ ਵੀਡੀਓਜ਼ ਦੇਖ ਕੇ ਨਾ।
ਹਾਂਜੀ। ਹਾਂ, ਮੈਂ ਤਾਂ ਇਹਨਾਂ ਦੇ ਮੋਬਾਇਲ ਤੇ ਬੜੀ ਇਹਨਾਂ ਦੇ ਦੇਖਦੀ ਬੜੀ ਜ਼ਬਰਦਸਤ ਵੀਡੀਓ ਹੁੰਦੀਆਂ ਵਾ, ਨਾਲ ਨੂੰਹ ਵੀ ਹੁੰਦੀ ਆ, ਨਾਲ ਪੁੱਤ ਵੀ ਹੁੰਦਾ, ਬਣਾਉਂਦੇ ਆ, ਬੜੀ ਜ਼ਬਰਦਸਤ ਵੀਡੀਓ ਬਣਾਉਂਦੇ ਹੁੰਦੇ ਆ, ਕਮਾਲ ਹੈ ਵੈਸੇ।
ਹਾਂਜੀ। ਬਾਕੀ ਆਪਣੇ ਵੀਵਰਸ ਨੂੰ ਪੁੱਛਦੇ ਹਾਂ ਜੀ, ਉਹਨਾਂ ਨੇ ਸਾਨੂੰ ਆਖਿਆ ਸੀ ਜੀ ਮਨਦੀਪ ਕੌਰ ਦੀ ਵੀਡੀਓ ਵੇਖੋ। ਉਹਨਾਂ ਨੂੰ ਪੁੱਛਦੇ ਹਾਂ ਜੀ ਉਹਨਾਂ ਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣ।
ਹਾਂਜੀ। ਬਿਲਕੁਲ।
ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਸਾਨੂੰ ਦਿਓ ਇਜਾਜ਼ਤ ਤੇ ਆਪਣੇ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ। Good bye, take care, ਰੱਬ ਰਾਖਾ।
ਰੱਬ ਰਾਖਾ।